ਮੇਰਾ ਵੀ ਦਿਲ ਕਰ ਗਿਆ, ਤਾਂ ਦਿਲ ਕਰ ਗਿਆ ਕਿਉਂਕਿ ਬਚਪਨ ਤੋਂ ਭਾਜੀ ਉਹਨਾਂ ਨੂੰ ਸੁਣਿਆ ਬਸ। ਇਹਨਾਂ ਨੂੰ ਹੀ ਉਸਤਾਦ ਮੰਨਦਾ, ਇਹਨਾਂ ਨੂੰ ਹੀ ਗੁਰੂ ਜੀ ਮੰਨਦਾ। ਗੱਲ ਦਿਲ 'ਚ ਸੀ, ਮੇਰੀ ਭੈਣ ਸੀ ਮੇਰੇ ਤੋਂ ਵੱਡੀ, ਉਹਦੀ ਕਿਸੇ ਪ੍ਰੋਬਲਮ ਕਰਕੇ ਡੈਥ ਹੋ ਗਈ, ਉਹਦੀ ਯਾਦ ਆ ਗਈ ਮੈਨੂੰ। ਸੋ ਉਹਦੀ ਯਾਦ ਦੇ ਵਿੱਚ ਹੀ ਇੱਕ ਗਾਣਾ ਆ, ਮੈਂ ਤੇ ਮੇਰੇ ਬ੍ਰਦਰ ਨੇ ਲਿਖਿਆ ਸੀ। ਗੁਰੂ ਜੀ, ਚੰਗਾ ਲੱਗਾ ਤਾਂ ਤਾੜੀ ਮਾਰ ਕੇ ਜ਼ਰੂਰ ਦੱਸਿਓ, ਕਿਉਂਕਿ ਇਹ ਪਿਆਰ ਹੈ ਮੇਰੀ ਭੈਣ ਦਾ, ਕਿਉਂਕਿ ਉਹਨੇ ਬੜੀ ਕੋਸ਼ਿਸ਼ ਕੀਤੀ ਮੈਨੂੰ ਬਣਾਉਣ ਲਈ ਕੁਛ, ਮੈਨੂੰ ਸਿਖਾਉਣ ਲਈ ਕੁਛ, ਬੜੀ ਕੋਸ਼ਿਸ਼ ਕੀਤੀ ਉਹਨੇ। ਛੱਡ ਗਿਓ ਯਾਰਾ ਇੱਕ ਤੇਰਾ ਸੀ ਸਹਾਰਾ, ਤੇਰੇ ਬਿਨਾਂ ਲੱਗੇ ਨਾ ਕੋਈ ਦਿਲ ਨੂੰ ਪਿਆਰਾ। ਛੱਡ ਗਿਓ ਯਾਰਾ ਇੱਕ ਤੇਰਾ ਸੀ ਸਹਾਰਾ, ਤੇਰੇ ਬਿਨਾਂ ਲੱਗੇ ਨਾ ਕੋਈ ਦਿਲ ਨੂੰ ਪਿਆਰਾ ਪਿਆਰਾ। ਔਰ ਰੂਹ ਸਾਡੀ ਲੈ ਗਏ ਹਾਏ, ਔਰ ਰੂਹ ਸਾਡੀ ਲੈ ਗਏ ਤੇ ਬੁੱਤ ਸਾਨੂੰ ਮੋੜ ਗਏ, ਜਿਹੜੇ ਸਾਡੇ ਸਾਹਾਂ ਨਾਲ ਸਾਹ ਲੈਂਦੇ ਸੀ, ਅੱਜ ਉਹ ਯਾਰਾ ਸਾਡਾ ਦਿਲ ਤੋੜ ਗਏ। ਜਿਹੜੇ ਸਾਡੇ ਸਾਹਾਂ ਨਾਲ ਸਾਹ ਲੈਂਦੇ ਸੀ, ਅੱਜ ਉਹ ਯਾਰਾ ਸਾਡਾ ਦਿਲ ਤੋੜ ਗਏ ਹੋ।
ਗੱਲ ਐ ਆ ਵੀ ਇੱਕ ਮਿੰਟ, ਇੱਕ ਮਿੰਟ ਖੜ ਯਾਰ, ਗੱਲ ਸੁਣ ਪਹਿਲਾਂ ਮੇਰੀ। ਗੱਲ ਇਹ ਆ ਭਰਾ ਮੇਰਿਓ, ਕੋਈ ਚੈਨਲ ਦੀ ਲੋੜ ਨਹੀਂ ਪੈਂਦੀ ਜਿੱਥੇ ਤੁਸੀਂ ਬੈਠੇ ਹੋ। ਨਹੀਂ, ਸਭ ਤੋਂ ਵੱਡੇ ਫਨਕਾਰ ਤੁਸੀਂ ਹੋ। ਅਸੀਂ ਤੇ ਇੱਕ ਆਉਂਦਾ ਇੱਕ ਜਾਂਦਾ, ਪਰ ਜਿਹੜੇ ਤੁਸੀਂ ਹੋ ਨਾ, ਤੁਸੀਂ ਕੱਖ ਤੋਂ ਲੱਖ ਦਾ ਬਣਾ ਦਿੰਦੇ ਤੇ ਲੱਖ ਤੋਂ ਕੱਖ ਦਾ ਬਣਾ ਦਿੰਦੇ। ਜੇ ਪਿਆਰ ਕਰਦੇ ਹੋ ਤੇ ਯਾਰ ਮੇਰਾ ਭਰਾ, ਮੇਰੇ ਵੀਰ ਨੂੰ ਜ਼ਰੂਰ ਸਪੋਰਟ ਕਰਿਓ ਸਾਰੇ ਜਾਣੇ ਯਾਰ। ਮੈਂ ਤੇ ਕਹਿਦਾ ਕਰੂੰਗਾ ਭਰਾਵਾ, ਠੀਕ ਹੈ। ਉਹ ਭੈਣ ਨੂੰ ਸਾਡੇ ਵੱਲੋਂ ਸ਼ਰਧਾਂਜਲੀ ਹੋਵੇ, ਜਿਉਂਦਾ ਰਹੇ, ਖਿੱਚ ਕੇ ਤਾੜੀ ਮੇਰੇ ਵੀਰ ਲਈ।
ਹੋ ਜਦ ਮੈਥੋਂ ਹੋਈ ਦੂਰ ਸੀ ਉਹ, ਕਈ ਗੱਲਾਂ ਤੋਂ ਮਜਬੂਰ ਸੀ ਉਹ।
ਜਦੋਂ ਬੰਦਾ ਜਾਂਦਾ ਨਾ, ਉਦੋਂ ਪਤਾ ਨਹੀਂ ਹੁੰਦਾ, ਉਹ ਰੱਬ ਦੀ ਰਜ਼ਾ ਹੁੰਦੀ ਹੈ। ਉਹ ਪਹਿਲਾਂ ਲਿਖੀ ਬੈਠਾ ਹੁੰਦਾ ਵੀ ਕਦੋਂ ਲੈ ਕੇ ਜਾਣਾ ਮੈਨੂੰ। ਉਸੇ ਗੱਲ ਦੇ ਵਿੱਚ ਗੱਲ ਕਹਿਣ ਲੱਗਿਆ।
ਹੋ ਜਦ ਮੈਥੋਂ ਹੋਈ ਦੂਰ ਸੀ ਉਹ, ਦੂਰ ਸੀ ਉਹ, ਕਈ ਗੱਲਾਂ ਤੋਂ ਮਜਬੂਰ ਸੀ ਉਹ। ਦਿਲ ਵਿੱਚ ਦੁਹਾਈਆਂ ਪਾਉਂਦੀ ਸੀ, ਰੋ ਰੋ ਕੇ ਵਾਸਤੇ ਪਾਉਂਦੀ ਸੀ ਉਹ। ਜਾਂਦੀ ਜਾਂਦੀ ਗਲ ਲੱਗ ਕੇ ਮਿਲਣਾ ਚਾਹੁੰਦੀ ਸੀ ਉਹ ਜਾਂਦੀ ਜਾਂਦੀ ਜਾਂਦੀ, ਹੋ ਗਲ ਲੱਗ ਕੇ ਮਿਲਣਾ ਚਾਹੁੰਦੀ ਸੀ ਉਹ ਜਾਂਦੀ ਜਾਂਦੀ।
ਮਜਬੂਰੀਆਂ ਹੁੰਦੀਆਂ ਕਈ, ਹਨਾ। ਜਿਉਂਦਾ ਰਹਿ, ਖੁਸ਼ ਰਹਿ।
ਇੱਕ ਵਾਰੀ ਉਸਤਾਦ ਜੀ ਲਈ ਤਾੜੀ ਮਾਰ ਦਿਓ।
Thank you, ਜਿਉਂਦਾ ਰਹਿ, ਖੁਸ਼ ਰਹਿ। ਉਹ ਨਹੀਂ ਨਹੀਂ ਨਹੀਂ, ਮੇਰਾ ਉਹ ਨਾਂ ਸੁਣਿਆ ਨਾ ਯਾਰ ਤੇਰਾ, ਮੈਂ ਵੀ ਤੇਰੇ ਵਰਗਾ ਹੀ ਆ ਭਰਾ, ਜੱਫੀ ਪਾ ਲਾ ਬਸ। ਖਿੱਚ ਕੇ ਤਾੜੀ ਮਾਰ ਦਿਓ।